ਸ਼੍ਰੀ ਰਾਮ।
ਪਾਗਲ, ਦਿਮਾਗ ਤੋੜਤਾ। ਹਾਏ, ਘਰਦਿਆਂ ਨੇ ਬੋਲਣਾ ਹੁਣ ਤਾਂ ਕੀ। ਇੱਧਰ ਆਪਣੇ ਕੰਮ ਤੇ ਇੰਨੀ ਵਾਰੀ ਚੱਕ ਦਿੱਤੀ ਆਪਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੁੱਡ ਮਾਰਨਿੰਗ, ਚਾਹ ਵੀ ਲਓ।
ਗੁੱਡ ਮਾਰਨਿੰਗ ਤੇ ਗੁੱਡ ਆਫਟਰਨੂਨ ਵੀ ਨਾਲ ਹੀ ਆ। Good morning, good afternoon, good evening ਹੁੰਦਾ ਦੁਪਹਿਰ ਨੂੰ, ਹਨਾ? ਤੇ ਸਾਰਿਆਂ ਦਾ thank you ਜੀ ਪਹਿਲੇ ਤਾਂ ਬਹੁਤ ਸਾਰਾ, ਇੰਨਾ ਸਾਰਾ ਤੁਸੀਂ ਸਾਨੂੰ ਪਿਆਰ ਦੇ ਰਹੇ ਆ, ਤੁਹਾਡਾ ਦਿਲੋਂ thank you ਕਰਦੇ ਆ। ਤੇ ਨਾਲ ਪੀਓ ਚਾਹ, ਬਣਾਈ ਆਪਾਂ ਗਲਾਸਾਂ ਵਿੱਚ, ਗਲਾਸ ਵਿੱਚ ਬਣਾਈ ਚਾਹ।
ਅੱਜ ਬਹੁਤ ਜ਼ਿਆਦਾ ਬਿਜ਼ੀ ਸੀ, ਵਲੌਗ ਵੀ ਨਹੀਂ ਬਣਿਆ, ਬਸ ਘਰ ਦੇ ਖਲਾਰੇ ਪਾਏ ਸੀ। ਤੇ ਮੈਂ ਰਸੋਈ ਚੋਂ ਬਾਹਰ ਨਿਕਲੋ।
ਨੇਰ ਖਾਨਾ ਹੀ ਪਾਇਆ ਇੱਥੇ ਕੰਜਰ ਖਾਨਾ ਜਿਹਾ।
ਨੇਰਖਾਨਾ ਕੀ ਹੋਇਆ? ਬੜਾ ਸੋਹਣਾ ਆ।
ਆ ਹੁਣ ਮੈਂ ਸਾਫ਼ ਕਰਕੇ ਗਿਆ ਇੱਥੋਂ, ਫੇਰ ਉੱਥੇ ਗੰਦ ਪਾਤਾ ਤੁਸੀਂ।
ਹੁਣ ਗੰਦ ਪੈਣਾ ਹੀ ਆ, ਜਿਹੜੀ ਚੀਜ਼ ਹੁਣ ਵਰਤੋਂ ਚ ਆਉਂਦੀ ਆ ਤਾਂ ਤੁਹਾਨੂੰ ਉਹਦੇ ਨਾਲ ਕੀ ਮਤਲਬ? ਹੁਣ ਜਿਹੜੀ ਚੀਜ਼ ਨੂੰ ਵਰਤੀਦਾ ਆ, ਉਹ ਤੇ ਗੰਦ ਪੈਣਾ ਹੀ ਆ। ਹਾਂ, ਕੀ ਕਰਨ ਲੱਗਾ?
ਆ ਵੀ ਇੱਥੇ ਰੱਖਿਆ,
ਏ ਏ ਏ ਹਾਂ, ਇਹ ਹਾਂ, ਟੁੱਟ ਜਾਣਾ ਉਹ।
ਉਹਦੀ ਰੱਖਿਆ। ਕੀ
ਫੱਟਾ ਟੁੱਟ ਜਾਣਾ।
ਹੈ?
ਤੋੜਤਾ?
ਨਹੀਂ ਨਹੀਂ,
ਫਿਰ ਗੰਦ ਪਾਇਆ ਤਾਂ ਕਹੀ ਜਾਂਦੇ।
ਉਦਾਂ ਰੱਖਿਆ ਮੈਂ ਕਿਹਾ ਉੱਪਰ ਹੱਥ ਮਚਾ ਕੇ। ਯੇ ਸ਼੍ਰੀ ਰਾਮ।
ਪਾਗਲ, ਦਿਮਾਗ ਤੋੜਤਾ। ਹਾਏ, ਘਰਦਿਆਂ ਨੇ ਬੋਲਣਾ ਹੁਣ। ਤੁਹਾਨੂੰ ਨੀ ਪਤਾ ਉਹ ਫੱਟਾ ਰੱਖਣ ਟੁੱਟ ਜਾਣਾ ਸੀ, ਉਹ ਸਹਿਜ ਤੋੜਤਾ ਪਾਪਾ ਨੇ। ਹੋ
ਕੋਈ ਦੋਸਤ ਦੋਸਤ ਨਹੀਂ ਬੋਲਣਾ।
ਹਾਂ,
ਚੱਕੋ ਖਲਾਰਾ ਆਪੇ ਹੀ।
ਜਿਹੜਾ ਤੋੜਤਾ। ਹਾਂ,
ਉਹ ਰਹਿਣ ਦੋ।
ਇੱਧਰ ਨੂੰ ਕਰ ਲਓ,
ਜੱਸੂ, ਹਾਂ ਜੱਸੂ, ਹਾਂ
ਹੁਣ ਕੋਈ ਨਵਾਂ ਇੰਤਜ਼ਾਮ ਕਰਨਾ ਪੈਣਾ।
ਯਾਰ, ਹੁਣ ਚੰਗਾ ਲੱਗਣਾ ਹੁਣ।
ਇੱਦਾਂ ਹੀ ਮਾੜਾ ਜਿਹਾ ਉੱਧਰ ਨੂੰ ਕਰ ਲਓ ਇਹਨੂੰ।
ਹਾਏ, ਹੁਣ ਤੋੜ ਦੋ ਸਾਰਾ ਹੀ, ਤੋੜ ਦੋ ਹੁਣ ਸਾਰਾ ਹੀ।
ਨਾ ਰਹਿਣ ਦੇ, ਇਹਨੂੰ ਕਰ ਲਾ ਸੈੱਟ ਕਰ ਲਾ।
ਮੈਂ ਨੀ ਸੈੱਟ ਹੁਣ ਨਹੀਂ ਹੋਣਾ ਹੈਗਾ ਸੈੱਟ, ਦੁੱਧੇ ਹੋ ਜਾਣਾ ਸੈੱਟ। ਮੈਂ ਚੀਕਦੀ ਕਿੰਨਾ ਯਾਰ, ਹੁਣ ਤੋੜ ਦੋ।
ਤੋੜ ਦੇ, ਤੋੜ ਦੇ ਫੇ ਹੁਣ ਦੇਖਦੀ ਕੀ ਹੁਣ,
ਓਹੋ
ਤੋੜ ਦੇ ਹੁਣ। ਸਾਰੀ ਸੈਟਿੰਗ ਕੀਤੀ ਸੀ ਇੱਧਰ ਹੁਣ ਪਾਗਲੇ।
ਯਾਰ, ਤੁਹਾਡਾ ਹੀ ਦਿਮਾਗ ਖਰਾਬ ਹੋਇਆ ਸੀ। ਇੰਨੀ ਮੋਟੀ ਮੋਟੀ ਉਹ ਸੀਮੈਂਟ ਲਾਇਆ ਸੀ ਇਹਦੇ ਉੱਪਰ, ਦੇਖ। ਹੁਣ ਤਾਂ ਉੱਦੇ ਹੀ ਤੇ ਭਾਂਡਾ ਰੱਖੇ ਦੁੱਧ ਦਾ। ਦਿਮਾਗ।
ਜਾਂ ਇਹਨੂੰ ਅੱਧਾ ਕਰ ਲਾ ਹੁਣ।
ਹੁਣ ਏਦਾਂ ਕਰੋ, ਇਹਨੂੰ ਤੋੜ ਦੋ।
ਘਰ ਦੇ ਕਿਹੜਾ ਇੱਥੇ ਹੈਗੇ ਆ?
ਹੁਣ ਤੋੜ ਦੋ ਇਹਨੂੰ, ਹੁਣ ਤੁਸੀਂ ਏਦਾਂ ਕਰਨਾ।
ਅੱਧਾ ਕਰਕੇ ਉਧਰਲੀ ਸਾਈਡ ਨੂੰ ਕਰ ਦੋ, ਉਹਨਾਂ ਨੂੰ ਬੜਾ ਪਤਾ ਲੱਗਾ ਟੁੱਟਿਆ ਕਿ ਨਹੀਂ ਟੁੱਟਿਆ। ਆ ਚੱਕ ਕੇ ਬਾਹਰ ਸੁੱਟ ਦਾਂਗੇ,
ਮੈਂ ਤਾਂ ਕਹਿੰਦੀ ਏਦਾਂ ਕਰੋ, ਤੋੜ ਦੋ ਸਾਰੇ। ਉਹਨਾਂ ਨੂੰ ਕਹਿਣਾ ਉਹ ਇਹ ਜਸਲੀਨ ਨਾ, ਮੈਂ ਤੂੰ ਕਹੋ ਅਮਨ ਚੜੀ ਸੀ ਤੇ ਅਮਨ ਡਿੱਗ ਗਈ, ਇੱਥੋਂ ਟੁੱਟ ਗਿਆ ਸੀ, ਸਾਰਾ ਹੀ ਤੋੜਦਾ। ਮੈਂ ਗੁੱਸੇ ਚ ਆ ਗਏ, ਏਦਾਂ ਹੀ ਕਹਿ ਦੇ ਹੁਣ।
ਹਨਾ?
ਤੁਸੀਂ ਕਹੋ ਉੱਪਰ ਡਿੱਗੀ, ਉੱਪਰ ਚੜੀ ਸੀ।
ਕਿਤੇ ਫਰਿੱਜ ਉੱਪਰ ਨਹੀਂ ਵੱਜ ਗਿਆ ਕੁਛ।
ਜੱਸੂ ਸਾਈਡ ਤੇ ਹੋ ਪੁੱਤ। ਤੇ ਹੁਣ ਕੀ ਕਰਨਾ?
ਤੋੜ ਦੋ।
ਤੋੜ ਦੋ।
ਤੋੜ ਦੋ ਹੁਣ, ਫਿਰ ਇਦਾਂ ਕਹਿ ਦੇ, ਹੋਰ ਕਿਆ ਕਿਆ ਕਰਨਾ।
ਆਹ ਸਮਾਨ ਕਿੱਥੇ ਰੱਖਣਾ? ਗੈਸ ਕਿੱਥੇ ਰੱਖਣਾ?
ਉਹੀ ਤਾਂ ਗੱਲ ਆ।
ਆ ਗੈਸ ਕਿੱਥੇ ਰੱਖਣਾ?
ਥੱਲੇ ਥੱਲੇ ਹੀ ਬਣਾਓ ਰੋਟੀਆਂ, ਜਿੱਦਾਂ ਚੁੱਲ੍ਹੇ ਤੇ ਬਣਾਈ ਦੀਆਂ।
ਇਹ ਇੱਥੇ ਕੁ ਰੱਖ ਲਾ ਗੈਸ, ਇੰਨਾ ਕੁ ਤੋੜ ਲਓ।
ਤੁਹਾਨੂੰ ਭਲਾ ਉੱਤੇ ਟੁੱਟ ਜਾਣਾ ਉਹਨਾਂ। ਤੋੜ ਦੋ ਹੁਣ, ਛੱਡੋ ਗੈਸ ਲੈ ਹੁਣ।
ਤੇ ਗੈਸ
ਏਦਾਂ ਕਰਾਂਗੇ, ਫੱਟਾ ਫੁੱਟਾ ਰੱਖ ਲਾਂਗੇ ਇੱਥੇ, ਹੋਰ ਕੀ, ਲੱਕੜ ਦਾ। ਥੱਲੋਂ ਗੈਸ ਬੰਦ ਕਰ ਲਓ।
ਮੰਮਾ, ਗੈਸ ਬੰਦ ਕਰ ਦੋ।
ਇਹਨੂੰ ਪਰੇ ਕੱਢੋ, ਇਹ ਉੱਪਰ ਡਿੱਗਣਾ ਹੈ ਸਾਰਾ ਕੁਝ।
ਆ ਫੜ ਤਾਂ ਸਹੀ ਆ ਕੇ ਯਾਰ।
ਯਾਰ, ਇਹਨਾਂ ਨੇ ਹੋਰ ਹੀ ਕੰਮ ਪਾ ਲਿਆ। ਕਿਉਂ ਨਹੀਂ ਜੱਸਿਆ ਗੁਲਾਬ ਤੂੰ ਫੜਾਉਣਾ, ਉਹ ਤੇਰੇ ਅੱਗੇ ਬੋਲਦਾ ਹੀ ਨਹੀਂ, ਬੋਲਦਾ ਹੀ ਨਹੀਂ।
ਇਹ ਯਾਰ ਖਾਲੀ ਤਾਂ ਹੈਗਾ ਆ।
ਪਿੰਡ ਰੋਲਿਆਂ ਚ ਪਹਿਲਾ ਨਾਮ ਆਉਂਦਾ। ਤੁਸੀਂ ਸਿਲੰਡਰ ਤੋੜ ਲੈਣਾ, ਸਿਲੰਡਰ ਤੋੜ ਲੈਣਾ। ਜ਼ੋਰ ਲੱਗਣਾ ਤੁਹਾਡੀ ਬਾਂਹ ਨੂੰ, ਚਿੱਪ ਪਾਣਾ ਤੁਸੀਂ।
ਮੰਮੀ ਤਾਂ ਠੰਡ ਲੱਗਣ ਡਈ ਆ। ਮੰਮੀ, ਮੇਰੇ ਵਿੱਚ ਠੰਡ ਲੱਗਣ,
ਲੈ, ਉਹ ਹੁਸ਼ਿਆਰੀਆਂ ਕਰੀ ਜਾਂਦੇ, ਬਾਅਦ ਚੋਂ ਹੱਥ ਲੈ ਕੇ ਬਹਿ ਜਾਣਾ।
ਮੈਂ ਤਾਂ ਠੰਡ ਲੱਗਣ ਡਈ।
ਨਾਲ ਨਾਲ ਹੀ ਚੱਕੀ ਆ।
ਇਹ ਕੀ ਆ? ਮੰਮੀ, ਧੱਗਾ ਫੜਿਆ।
ਚੱਕੀ ਚੱਕੀ, ਕੜਾਈ ਲੈ ਕੇ ਆਈ, ਚਲੋ ਚਲੋ ਕੜਾਈ।
ਹਾਂ,
ਕੜਾ ਰੋਜ਼ ਹੀ ਕੰਮ ਪਾਈਦਾ ਦੇ ਹੈ ਤੋੜ ਤੜਾਈ।
ਗ੍ਰੀਨ ਮਿੱਟੀ ਜ਼ਿਆਦਾ ਹੋਈ। ਮਮਾ, ਤੁਹਾਡੀ ਪਿੱਠ ਹੀ ਜਾਈ ਜਾਂਦੀ ਆ। ਤੁਸੀਂ ਵੀ ਉੱਥੇ ਖੜੇ ਆ, ਪਾਪਾ ਵੀ। ਹੋਰ ਵੀ ਬੈਠੇ ਹੀ ਹੋਣੀ ਆ।
ਓਏ ਨਾ ਖਲਾਰਾ ਹੁਣ।
ਮੇਰਾ ਤਾਂ ਇੰਨਾ ਕੁ ਥੋੜੀ ਹੈ।
ਹੈ ਨਾ ਰਹਿਣ ਦੀ।
ਹੋਰ ਗੈਸ ਰੱਖ ਲਓ ਇੱਥੇ, ਆ ਸਰੀਆ ਖਤਮ ਹੋਊਗਾ ਨਾ।
ਤੋੜ ਤੋਂ ਸਾਰਾ ਹੀ ਹੁਣ ਜ਼ਰੂਰ ਕੱਢਣਾ ਇੱਥੇ ਵਾ।
ਬਸ ਇੰਨਾ ਕੁ।
ਨਹੀਂ ਨਹੀਂ, ਰਹਿਣ ਦੋ ਹੁਣ ਥੋੜਾ।
ਜੇ ਉਹਦਾ ਤੇ ਕਵਰ ਦੇ ਹੋਏ ਨਾ ਉਹਦੇ ਤੇ,
ਹੈਂ?
ਹੋਏ।
ਕਵਰ ਦੇ ਹੋਏ ਨਾ ਉੱਤੇ। ਇੱਥੇ ਫ੍ਰਿਜ ਹੈ ਨਹੀਂ, ਫ੍ਰਿਜ ਦਾ ਕੋਲ ਆ ਮੇਨ।
ਆਹੋ ਨਾ।
ਉੱਤੇ ਵਾਲਾ ਵੀ ਤੋੜ ਦੋ।
ਫ੍ਰਿਜ ਸਾਡੀ ਹੈ ਨਹੀਂ।
ਉੱਤੇ ਵਾਲਾ ਵੀ ਤੋੜ ਦੋ ਮੰਮਾ।
ਮੈਂ ਉਸ ਹਿਸਾਬ ਨਾਲ ਤੋੜਦਾ ਨਾ।
ਖਲਾਰਾ ਕਿੰਨਾ ਰਸੋਈ ਚ ਹੈਂ? ਰਸੋਈ ਹੋਣੇ ਕਦੇ।
ਇੱਧਰ ਫਿਟਿੰਗ ਕਰਾਈ ਜਾਓ।
ਹੈਂ? ਉੱਥੇ ਰਹਿਣੀ ਹੈ ਮਸ਼ੀਨ, ਇੱਥੋਂ ਲੱਗ ਜਾਣਾ।
ਹਾਂ,
ਫਰਿੱਜ ਦਾ ਇੱਥੇ ਆ ਜਾਣਾ।
ਫੇਰ ਤਾਂ ਪਹੁੰਚ ਜਾ।
ਤੂੰ ਇੱਥੇ ਕਰਨਾ ਹੀ ਆ, ਇੱਥੇ ਕਰਨਾ ਹੀ ਆ। ਚੱਲ ਉੱਧਰ ਬਾਹਰ ਚੱਲ। ਕੁੜੀ ਨੂੰ ਦੁੱਧ ਨੀ ਦਿੱਤਾ ਲੱਗਦਾ ਸਵੇਰ ਦਾ। ਤੈਨੂੰ ਦੇਣੀ ਆ ਟਿਊਸ਼ਨ ਮੈਂ ਦੇਣੀ।
ਹਾਈ।
ਇਹਨਾਂ ਨੇ ਤੋੜ ਦਿੱਤੀ ਆ ਸੈਲਫ।
ਗੱਲ ਪਤਾ ਕੀ ਆ, ਹੁਣ ਟੁੱਟ ਤਾਂ ਹੁਣ ਗਈ ਹੈ।
ਹਾਂ।
ਹੁਣ ਇੱਥੇ ਰੱਖ ਲਓ ਸਿਲੰਡਰ ਇਹਨੂੰ
ਚੱਲ।
ਇੱਦਾਂ, ਠੀਕ ਨਹੀਂ?
ਜਲੂਸ ਤੈਨੂੰ ਜਿਹੜੀਆਂ ਟਿਊਸ਼ਨਾਂ ਨੇ ਮੈਂ ਦੇਣੀ ਆ।
ਕਵਰ ਦਾ ਕਵਰ ਜਿਹਾ ਬਣਾ ਲਓ ਕੋਈ, ਠੀਕ ਨਹੀਂ?
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੈਂ,
ਆਹੋ, ਸਿਲੰਡਰ ਰੱਖ ਕੇ ਜੇ ਰੋਟੀ ਰੂਟੀ ਬਣਾਉਣੀ, ਉਹ ਕਿੱਥੇ ਰੱਖ ਕੇ ਬਣਾਉਣੀ?
ਇੱਥੇ
ਪਰਾਤ ਕਿੱਥੇ ਰੱਖਣੀ? ਕਹਿਣਾ ਪੂਰੀ ਰਸੋਈ ਦਾ ਇਹਨਾਂ ਨੇ ਚੰਗਾ ਜਲੂਸ ਕੱਢ ਦਿੱਤਾ।
ਵੇ ਕਿੱਥੇ ਰੱਖਣੀ?
ਸੱਚੀ ਜਲੂਸ ਕੱਢਤਾ ਸੀ ਰਸੋਈ ਦਾ। ਕੋਈ ਗੱਲ ਨਹੀਂ, ਜੇ ਜਲੂਸ ਕੱਢਿਆ ਸਵਾਰਿਆ ਵੀ ਆ, ਹਨਾ ਵੀ।
ਕੀ ਕਰਨਾ ਹੁਣ ਦੱਸ ਯਾਰ।
ਹੁਣ ਮੈਨੂੰ ਚੱਕ ਲੈਣ ਦੋ ਆਹ ਸਮਾਨ, ਫੇਰ ਉਧਰੋਂ ਤੋੜਿਓ।
ਸਾਰਾ ਤੋੜਨਾ ਹੁਣ ਕਿ ਇੰਨਾ ਕੁ ਰਹਿਣ ਦੇਵਾਂ?
ਸਾਰਾ ਹੀ ਤੋੜ ਦੋ, ਫਿਰ ਦੇਖੀ ਜਾਊ।
ਲਓ ਵੀ ਲਓ।
ਹੁਣ ਇੰਨਾ ਕੁ ਜਲੂਸ ਕੱਢਣਾ ਤੁਸੀਂ। ਤੈਨੂੰ ਜਿਹੜੀਆਂ ਟਿਊਸ਼ਨਾਂ ਨੇ ਮੈਂ ਦੇਣੀ ਆ। ਪਾਪਾ, ਚੱਪਲਾਂ ਦੇ ਦੇ ਮੇਰੀਆਂ, ਮੂੰਹ ਕੋਠੇ ਤੋਂ ਨਹੀਂ ਫੁੜਕਾ।
ਸਿਲੰਡਰ ਕਿੱਥੇ ਰੱਖਣਾ ਇਹ ਵੀ ਦੇਖ ਲਾ ਨਾ, ਕਿੱਥੇ ਰੱਖਣਾ ਇਹਨੂੰ।
ਕਿੰਨਾ ਸੀਮਟ ਲਾਇਆ ਇੱਥੇ।
ਤਿੰਨ ਬੋਰੇ ਸੀਮਿੰਟ ਦੇ ਖਰਾਬ ਕਰਤੇ।
ਯਾਰ ਇਹ ਕਾਲੇ ਤਾਂ ਰਹਿੰਦਾ ਫੱਟਾ।
ਉਹੀ ਤਾਂ ਗੱਲ ਆ, ਸਾਰੇ ਕਹਿੰਦੇ ਰਹਿੰਦੇ ਸਾਫ਼ ਨਹੀਂ ਕੀਤਾ, ਸਾਫ਼ ਨਹੀਂ ਕੀਤਾ।
ਆ
ਸਾਫ਼ ਹੈਗਾ ਆ, ਸਾਰੇ ਤਾਂ ਵੀ ਕਹਿੰਦੇ ਰਹਿੰਦੇ ਸਾਫ਼ ਨਹੀਂ ਹੈਗਾ, ਵਿੱਚ ਫੋਨ ਤੇ ਇਦਾਂ ਦਾ ਹੀ ਹੁੰਦਾ।
ਕਾਲਾ ਹੀ ਰਹਿੰਦਾ ਹਰ ਟਾਈਮ ਇਹ।
ਗੁੱਸਾ ਚੜਾਤਾ ਹੁਣ, ਤੋੜ ਦਿੱਤਾ।
ਇਹ ਤੋੜਨਾ ਹੀ ਸੀਗਾ ਗਾਇਸ ਆਪਾਂ। ਇਹ ਨਾ ਚੱਕਰ ਇਹਦਾ ਸੈਟ ਹਨੇਰਾ ਜਿਹਾ ਰਹਿੰਦਾ ਰਸੋਈ 'ਚ, ਜੇ ਆਪਾਂ ਉੱਥੇ ਭਾਂਡੇ ਧੋਨੇ ਤਾਂ ਸਾਹ ਨਹੀਂ ਆਉਂਦਾ ਮੁੜ ਕੇ।
ਭਾਂਡੇ ਹੁੰਦੇ। ਆਹੋ, ਏਦਾਂ ਹੀ ਹੁੰਦੀ। ਮੇਰਾ ਦਿਲ ਹੀ ਨਹੀਂ ਕਰਦਾ ਭਾਂਡੇ ਧੋਣ ਨੂੰ ਉੱਥੇ।
ਹਵਾ ਨਹੀਂ ਫਿਰਦੀ ਹੈਗੀ ਉੱਥੇ, ਪਸੀਨਾ ਭਿੱਜ ਜਾਂਦਾ ਬੰਦਾ ਸਿਆਲਾਂ 'ਚ ਵੀ। ਤੇ ਗਰਮੀਆਂ 'ਚ ਹੋਰ ਬੁਰਾ ਹਾਲ ਹੋਣਾ ਸੀਗਾ। ਤੇ ਹੁਣ ਕੋਈ ਨਹੀਂ ਕਰਦੇ ਕੋਈ ਨਾ ਕੋਈ ਜੁਗਾੜ ਇਹਦਾ।
ਨਹੀਂ ਤੈਨੂੰ ਦੇ
ਤੇ ਇਹਦੇ ਕੀ ਹੁੰਦਾ ਹੁਣ ਇਹਦਾ ਜੁਗਾੜ ਹੁਣ?
ਹਾਂ, ਬਣੀ ਦੇ ਕੀ ਹੈ ਜਲਦੀ ਜੀ।
ਇਹਦਾ ਹੁਣ ਕੋਈ ਜੁਗਾੜ ਕਰਦੇ ਆ।
ਕੀ ਇੱਧਰ ਆਪਣੇ ਕੰਮ ਤੇ ਇੰਨੀ ਵਾਰੀ ਚੱਕ ਦਿੱਤੀ ਆਪਾਂ। ਆ ਸਾਰਾ ਫੱਟਾ ਗਿਆ ਟੂਟ, ਟੂਟ ਗਿਆ ਟੂਟ। ਹੁਣ ਲੱਗੇ ਆ ਜੀ ਇਹ ਕਹੀ ਦੇ ਨਾਲ ਇਹਨੂੰ ਚੱਕਣ, ਕਿਉਂਕਿ ਝੂਰ ਮੂਰ ਜਿਹਾ ਆ।
ਜੰਗੂ ਪਰੇ ਹੋ ਜਾ।
ਜੰਗੂ ਇੱਧਰ ਆਇਆ, ਜੰਗੂ ਇੱਧਰ ਆਇਆ, ਪਾਪਾ ਕਿੱਥੇ ਜੰਗੂ ਤਾਈ
ਦੋ ਹੀ ਟੋਕਨ ਹੁੰਦੇ ਆ,
ਹੈਂ? ਦੋ ਤਿੰਨ ਹੋਣੇ ਆ,
ਤਿੰਨ ਕੁ ਹੋਣੇ ਨਾ।
ਇੱਕ ਹੋਣਾ ਹੋਰ। ਚਲੋ ਬਸ ਬਸ, ਚੱਕਣਾ ਕਿੱਦਾਂ ਆ?
ਹਲ
ਲਓ ਜੀ, ਹੁਣ ਆਪਾਂ ਲੱਗੀਆਂ ਜੀ ਰਸੋਈ 'ਚ ਤੇ ਪਾਣੀ ਮਾਰਨ। ਸਾਰਾ ਪਾਣੀ ਮਾਰ ਕੇ ਉੱਤੇ ਰੰਗ ਕਰਕੇ ਫਿਰ ਦੇਖਦੇ ਆ, ਉੱਤੇ ਰੱਖਦੇ ਆ ਫਰਿੱਜ ਉੱਥੇ। ਹਾਲੇ ਰੋਟੀ ਪਾਣੀ ਬਣਾਉਣਾ ਆ, ਕੋਈ ਆਈਡੀਆ ਨਹੀਂ ਕੀ ਬਣਾਉਣਾ ਆ। ਇਹ ਤਾਂ ਕਹਿੰਦੇ ਆ ਪਾਲਕ ਤੇ ਪਨੀਰ ਬਣਾ ਲਾ। ਹੁਣ ਪਨੀਰ ਕਿਹੜੇ ਵੇਲੇ ਲੈਣ ਜਾਣਾ ਇਹਨਾਂ ਨੇ, ਪੁੱਛਣ ਵਾਲਾ ਕੋਈ ਹੋਵੇ। ਸਹਿਜੂ ਦੀ ਲੁੱਕ ਦੱਸੋ ਅੱਜ, ਸਹਿਜੂ ਦੀ ਲੁੱਕ ਦੱਸੋ।
ਉਹ ਤੇ ਪਹਿਲੇ ਨਹੀਂ ਸੀਗੇ ਲੱਛਣ ਬਣਾਉਣ ਦੇ ਉਹਦੇ ਤੋਂ।
ਚੱਜ ਨਾਲ ਖੜੀ ਹੋ, ਇੱਥੇ ਖੜੀ ਹੋ। ਸਹਿਜੂ ਦੀ ਲੁੱਕ ਅੱਜ ਘੈਂਟ ਲੱਗਣ ਡਈ ਆ।
ਇਹ ਜਸ ਪਰੇ ਹੋ ਜਾ।
ਤੇ ਸਹਿਜੂ ਨੂੰ ਅਸੀਂ ਕਹੀਦਾ ਤੈਨੂੰ ਜੀਨਾਂ ਪੈਂਟਾਂ ਸੋਹਣੀਆਂ ਲੱਗਦੀਆਂ, ਫਰਾਕਾਂ ਨਹੀਂ ਸੋਹਣੀਆਂ, ਪਰ ਇਹ ਮੰਨਦੀ ਨਹੀਂ। ਅੱਜ ਟਿਊਸ਼ਨ ਵੀ ਗਈ, ਸਾਰਿਆਂ ਨੇ ਕਿਹਾ ਕਿ ਸੋਹਣੀ ਲੱਗਦੀ ਸਹਿਜ ਤੂੰ, ਪਰ ਇਹ ਮੰਨਦੀ ਨਹੀਂ। ਰਸੋਈ ਦਾ ਕੰਮ ਲੱਗਾ ਹੋਣ। ਚਲੋ ਪਾਣੀ ਤਾਂ ਲਾ ਲਓ, ਪਾਣੀ ਨਾ ਨਾ।
ਲੈ ਗਿਆ ਮਨ।
ਆ ਮੰਮਾ ਦੇਖਿਓ।
ਬੋਰਡ ਲੈ ਗਏ
HDR।
Board.
ਮੰਮਾ।
ਉਹ ਜੀ ਜੱਸੂ ਲੱਗੀ ਆ ਪਾਣੀ ਭਰਨ। ਐ ਮੈਂ ਫੇ ਨਾ ਬਾਹ ਆ ਕੰਮ ਆਉਂਦੇ ਇਹਨਾਂ ਨੂੰ। ਇਹਦਾ ਪੇ ਨੂੰ ਵੀ ਇਹੀ ਸ਼ੌਂਕ ਆ ਕੁਛ ਕਰਨ ਦਾ, ਗਾ ਨਿਆਣਿਆਂ ਨੂੰ ਵੀ।
ਮੋਟਰ ਤੇ ਨਾ ਪਾ ਦੇ।
ਈਟਕਾਰ
ਬਾਲਟੀ ਨੇ ਇੱਕ ਭਰ ਕੇ ਲੈ ਕੇ ਆਈ।
ਲੈ, ਇੱਕ ਬਾਲਟੀ ਨਾਲ ਸਰਜੂ ਤੁਹਾਡਾ। ਬਸ ਬੰਦ ਕਰ ਦੇਣੀ, ਪਾਣੀ ਆਇਆ ਹੀ ਆ। ਬਸ ਕਹਿੰਦੀ ਝਾੜੂ ਚੱਕ ਲਾ, ਗਿੱਲਾ ਹੋ ਜਾਣਾ। ਮਾਂਜਾ ਨੂੰ ਗਿੱਲੇ ਨੂੰ ਹੁੰਦੇ ਨੂੰ ਫੇਰ ਕੀ ਹੋਇਆ? ਮਾਂਜਾ ਗਿੱਲਾ, ਉਹ ਗਿੱਲੇ ਤੇ ਫੇਰਨ ਵਾਲਾ ਉਹ।
ਪਤਾ ਨਹੀਂ ਕਿਆ ਨਹੀਂ ਕਰ।
ਚਲੋ ਸ਼ੁਰੂ ਹੋ ਜਾਓ। ਲੈ ਚੀਟਕਾਰ ਹੈਗੀ ਤਾਂ ਹੈ।
ਲਾਈਟ ਹੈ ਨਹੀਂ।
ਸੁੱਚੋ ਕਾਹਤੋਂ ਬੰਦ ਕਰ ਦਿੰਦੇ ਨੇ
ਚੱਲੇ ਆਈ। ਲਾਈਟ ਹੈ ਨਹੀਂ।
ਲੈਟ? ਮੈਂ ਟੁਲੂ ਪੰਪ ਨਹੀਂ ਲਾਇਆ ਹੁਣੇ ਜੀ। ਕੰਮ ਸ਼ੁਰੂ ਹੋ ਚੁੱਕਿਆ ਆ। ਜੋਰ ਉੱਥੇ ਹੀ ਮਾਰ ਦੇਣਾ, ਇਹ ਰੰਗ ਕਰਨਾ ਉੱਤੇ ਮੈਂ।
ਕਿੱਥੇ?
ਹਾਂ, ਇੱਥੇ।
ਸਾਰੇ ਲਾ ਦੇਣਾ।
ਨਹੀਂ, ਹੱਥ ਚ ਤੋੜਿਆ ਜਿੱਥੋਂ, ਇੱਥੇ ਇੱਦੇ ਰੰਗ ਕਰ ਦੇਣਾ। ਦਾ ਸਾਫ਼ ਕਰ ਦੋ ਇਹਨੂੰ।
ਲਾਈਟ ਹੋ ਮੈਂ ਇੱਕ ਵਾਰੀ ਇਹਨਾਂ।
ਹੋਰ ਪਾਣੀ ਥੱਲੇ ਵਿੱਚ। ਓਏ ਜੱਸੂ ਸਾਡੀ ਕਰਦੀ ਆ ਕੰਮ, ਝਾੜੂ ਫੇਰਨ ਦਈ ਆ। ਜੱਸੂ ਕਹਿੰਦੀ ਮੈਂ ਝਾੜੂ ਫੇਰੂੰਗੀ, ਤੁਸੀਂ ਧੋਵੋ, ਹਨਾ ਜੱਸੂ? ਇਹ ਮਾਮਾ ਹੀ ਬਹੁਤ ਲੱਗ ਪਿਆ ਗੰਦੂ ਜਿਹਾ ਮਾਮਾ।
ਜਿੱਦਾਂ ਨੂੰ ਭੇਜਣ ਨਹੀਂ ਆ, ਉਧਰ ਨੂੰ ਭੇਜਣਾ ਨਹੀਂ ਆ।
ਝਾੜੂ ਫੇਰਦੀ ਆ।
ਜਿੱਧਰੋਂ ਪਾਣੀ ਆਉਣਾ ਨਹੀਂ,
ਬਸ ਕਰੋ, ਧੋ ਹੋ ਗਈ ਹੁਣ। ਆ ਧੋ ਹੋ ਗਿਆ ਸਾਰਾ। ਲਓ ਜੀ, ਰਸੋਈ ਹੋ ਗਈ ਆ ਧੋ, ਤੇ ਹੁਣ ਆਪਾਂ ਬਣਾ ਲਈਏ ਰੋਟੀ ਪਾਣੀ। ਤੇ ਇਹਨਾਂ ਨੇ ਹੁਣ ਇੰਨਾ ਕੁ ਰੰਗ ਕਰ ਦੇਣਾ ਆ। ਹੁਣ ਅਸੀਂ ਸੋਚਿਆ ਆ, ਹੁਣ ਤੁਸੀਂ ਦੱਸੋ ਕੀ ਸੋਚਿਆ ਅਸੀਂ। ਅੱਜ ਦੇ ਬਲੌਗ 'ਚ ਕਮੈਂਟ ਕਰਿਓ, ਫਿਰ ਤੁਹਾਨੂੰ ਦੱਸਾਂਗੇ ਅਸੀਂ ਕੀ ਸੋਚਿਆ, ਹਨਾ?
ਕੀ ਸੋਚਣਾ? ਹਾਂ।
ਮੰਮੀ, ਉੱਧਰ ਦੇਖੋ, ਰੰਗੀਨ।
ਮੇਰੇ ਬਾਲ ਨੂੰ
ਮੰਮਾ, ਇੱਧਰ ਕੀ ਹੋ ਗਿਆ? ਡਾਂਸ ਕਰਨੇ ਆ।
ਨਹੀਂ ਸੀ ਠੀਕ ਹੋਣਾ ਤੇਰਾ ਫਿਰ।
ਓੜੇ ਪਾਪਾ, ਓੜੇ ਮੰਮਾ।
ਮੈਂ ਐਕਟਿਵ ਹੀ ਨਾ ਹੁਣ, ਮੈਂ ਲੱਗੀ ਰੋਟੀ ਬਣਾਉਣ, ਪਹਿਲਾਂ ਨਿਆਣੇ ਨੂੰ ਖਵਾ ਲਵਾਂ। ਨਿਆਣੇ ਤੰਗ ਕਰੀ ਜਾਂਦੇ, ਰੋਟੀ ਦੋ ਰੋਟੀ ਦੇ।
ਇਹ ਚੱਕਣਾ ਹੀ ਪੈਣਾ,
ਚੱਕ ਦੂੰਗੀ, ਕੋਈ ਗੱਲ ਨਹੀਂ।
ਹੈਂ?
ਭਾਂਡੇ ਭੁੰਡੇ ਸਾਰੇ ਧੋਣੇ ਪੈਣੇ ਆ।
ਯਾਰ ਫਰਿੱਜ ਬੰਦ ਕਰ ਦੇਣਾ, ਬਹੁਤ ਠੰਡਾ ਕਰਦਾ ਇਹ ਸਾਰਾ ਕੁਛ।
ਲਓ ਜੀ, ਥੱਲੇ ਡੇਰੇ ਲਾ ਲਏ ਅੱਜ।
ਆ ਉੱਤੇ ਮੇਰੇ ਪਾਣੀ ਪਾਤਾ, ਪਤਾ ਨਹੀਂ ਹੁਣ ਕਦੋਂ ਇਹ ਹੋਣੇ ਆ।
ਇੱਧਰ ਫੱਟਾ ਵੀ ਤੋੜਤਾ ਆ।
ਇਧਰ ਫੱਟੀ ਨੀ ਲੱਭਦੀ, ਕੀ ਕਰਾਂ, ਮੈਂ ਤਾਂ ਪਰੇਸ਼ਾਨ ਹੋ ਗਈ ਆ।
ਕੋਈ ਨਹੀਂ, ਰਹਿਣ ਦੇ, ਕਰ ਲੈਂਦੇ ਨੂੰ।
ਸਹਿਜ, ਫੱਟੀ ਦੇਖੀ ਕਿਤੇ ਯਾਰ? ਲੱਭਦੇ ਬੋਲਦੇ, ਫੱਟੀ ਲੱਭ ਦੋ ਕਿਤੇ।
ਇਹ ਇਧਰ ਆ ਐਚਪੀ ਗੈਸ ਵਾਲਾ ਏਜੰਸੀ 'ਚ ਬੈਠੇ।
ਇਹ ਆ ਉੱਤੇ ਵੀ ਇਦਾਂ ਹੀ ਰੰਗ ਕੀਤਾ ਹੁੰਦਾ।
ਐਚਪੀ ਆ, ਐਚਪੀ ਗੈਸ ਵਾਲਾ ਏਜੰਸੀ।
ਇਹ ਕਾਹਤੋਂ ਸਾਰੇ ਕੰਧ ਕਿਉਂ ਇਦਾਂ ਰੰਗ ਕੀਤਾ ਹੁੰਦਾ?
ਪਤਾ ਨਹੀਂ, ਰੰਗ ਖਰੇ ਫੇਮਸ ਆ ਜਿਆਦੇ।
ਮੰਮੀ,
ਉਹ ਵੀ ਹਾਲ ਇਹ ਤੋਂ ਲੈ ਕੇ ਆਏ, ਕਹਿੰਦੇ ਉਹਨੇ ਕਿਹੜਾ ਰੰਗ ਲੈ ਚੱਲੇ ਇਹ। ਚਲ ਫੱਟੀ ਲੱਭਦੇ, ਬੋਲਦੇ ਨਹੀਂ ਕਿਤੇ, ਫੱਟੀ ਉਹ ਲੱਭਦੇ।
ਮੰਮੀ, ਤੁਸੀਂ ਇਦਾਂ ਲਾ ਰਹੇ ਜਿੱਦਾਂ ਜਿੱਦਾਂ ਤੁਸੀਂ ਕਿਸੇ
ਫੱਟੀ ਲੱਭ ਦੋ ਕਿਤੇ।
ਮੈਂ ਕਹੇਗਾ ਕਿ ਚਿੱਟਾ ਰੰਗ ਕਿਹਾ, ਮੈਂ ਕਿਹਾ ਚਿੱਟਾ ਰੰਗ ਲੈ, ਸਾਰੇ ਪਾਸੇ ਸਹੀ ਰਹਿਣਾ।
ਗੋਰੇ ਹੁੰਦੇ ਖਾਣਾ ਇਦਾਂ ਬਣਾਈਦਾ।
ਚੱਲ ਇਹ ਕਿਹੜਾ ਕਿਤੇ ਰਹਿਣਾ ਹੈ, ਹੋਇਆ ਹੀ ਲੈ ਖਰਾਬ ਹੋ 2 ਮਹੀਨੇ ਤੱਕ।
ਇਹ ਹੀ ਹੋ ਜਾਣਾ। ਮੰਮੀ, ਜਲਦੀ ਜਲਦੀ ਰੋਟੀ ਬਣਾ ਲਓ।
ਕੀ ਫਿਰ
ਚਲੋ ਬਣਾਉਣਾ।
ਚੱਲ ਸਹਿਜ ਫੱਟੀ।
ਹੁਣ ਸਮਾਨ ਕਿੱਥੇ ਰੱਖਣਾ? ਥੱਲੇ ਰੱਖੀ ਜਾਣਾ ਸਮਾਨ।
ਹੋਰ ਕੀ ਕਰਨਾ ਹੁਣ? ਫੱਟੀ ਨਹੀਂ ਲੱਭਦੇ ਹੈਗੇ ਹੋ, ਮਤਲਬ ਲੈ ਕੇ ਕਰਦਾ ਮਾੜੀ
ਏ
ਏਦਾਂ ਰੱਖਿਆ ਹੋਇਆ ਪਹਿਲਾਂ।
ਜਾਂਦੀ ਵੀ ਆ, ਮਿਲ ਤਾਂ ਗਈ ਹੁਣ। ਹਾਂ ਜਾ।
ਓਹ, ਪਾਪਾ ਪਾਪਾ ਏਦਾਂ ਕਰਦੀ ਹੁਣ।
ਏਦਾਂ।
ਦੱਸਿਓ ਦੋਸਤੋ, ਆ ਫੱਟਾ ਤੋੜ ਕੇ ਸਹੀ ਕੀਤਾ ਜਾਂ ਗਲਤ ਕੀਤਾ?
ਗਲਤ ਆ।
ਇਹ ਕਹਿੰਦੀ ਕਿ ਜਗ੍ਹਾ ਖੁੱਲ ਜਾਣੀ ਇੱਥੇ, ਨਾ ਕਹਿੰਦੀ ਉਧਰ ਨੂੰ ਜਾਵਾਂ ਨਾ ਉਧਰ ਨੂੰ ਜਾਵਾਂ ਦਾ, ਉੱਥੇ ਨਾਲ ਵੀ ਲਾ ਕੇ ਜਗ੍ਹਾ ਖੁੱਲ ਗਈ ਰਸੋਈ 'ਚ। ਹੁਣ ਉੱਪਰਲੇ ਦੀ ਵਾਰੀ ਆ,
ਮੈਂ ਵੀ ਉਹੀ ਕਹਿੰਦੀ, ਉੱਪਰਲੀ ਦੀ ਵਾਰੀ ਤੇ ਆ ਇਹਦੀ ਵਾਰੀ ਆ ਹੁਣ।
ਹੁਣ ਇਹਦੀ ਵਾਰੀ ਆ ਇੱਕ। ਆ ਤਾਂ ਘਰਦਿਆਂ ਨੇ ਆ ਕੇ ਦੇਖਣਾ ਹੈ।
ਉਹ ਵੇਲਣਾ ਫੜਾਇਓ। ਇਹ ਗੈਸ ਵੀ ਖਰਾਬ ਕਰਤੇ, ਹੌਲੀ ਹੌਲੀ ਚੱਲਦੇ ਆ। ਘੰਟੇ ਬਾਅਦ ਇੱਕ ਰੋਟੀ ਲੱਥਿਆ ਕਰਨੀ ਆ। ਨਿਆਣਿਆਂ ਲਈ ਤਾਂ ਬਣਾਈ ਆ।
ਦੋ ਕੁ ਰੋਟੀਆਂ ਖਾਣੀਆਂ।
ਆਪੂ ਦੇਖੀ ਜਾਊ ਬਾਅਦ ਚ।
ਲਓ ਵੀ ਇੱਧਰ ਸਹਿਜ ਕਹਿੰਦੀ ਪਈ ਆ, ਇੱਥੇ ਦੱਸ ਆ ਕੇ ਕਿ
ਆਹ ਦੇਖ ਲਓ, ਇੰਨਾ ਮਹਿੰਗਾ ਗੱਤਾ ਲਿਆ, ਇਹਦਾ ਆ ਵੀ ਟੁੱਟ ਗਿਆ। ਆਹ ਦੇਖੋ ਕਿੱਦਾਂ ਬਣਿਆ। ਉਹ ਸਿੰਪਲ ਗੱਤਾ ਸਹੀ ਹੁੰਦਾ, ਆਹ ਗੱਤਾ ਨਾ ਲਿਆ।
ਹੁਣ ਦੇਖ, ਹੁਣ ਦੇਖ।
ਇਹ ਗੱਤਾ ਨਾ ਵੀ ਲਿਆ ਕਰੋ, ਕਿਉਂਕਿ ਸਹਿਜ ਨੇ ਤਾਂ ਲੈ ਲਿਆ ਆ।
ਹੋਰ
ਹੁਣ ਜੇ ਕੋਈ ਹੋਰ ਨਾ ਕੋਈ ਫਸਿਓ, ਲੈਣਾ ਤਾਂ ਸਿੰਪਲ ਲਿਓ, ਵਧੀਆ ਲੈ ਲਿਓ, ਚਾਹੇ ਕਾਰਟੂਨ ਕੂਟੂਨ ਦੇਖ ਕੇ ਨਾ ਲਿਓ। ਇਹਨੇ ਕਾਰਟੂਨ ਦੇਖ ਕੇ ਲੈ ਲਿਆ ਸੀ। ਇਹ ਤੋਂ ਸਿੰਪਲ ਗੱਤਾ ਬਹੁਤ ਵਧੀਆ ਸੀ, ਉੱਤੇ ਲਿਖਾਈ ਵੀ ਬਹੁਤ ਵਧੀਆ ਆਉਂਦੀ ਸੀਗੀ। ਇੱਥੇ ਕਹਿੰਦੀ ਲਿਖਾਈ ਵੀ ਨਹੀਂ ਸੋਹਣੀ ਆਉਂਦੀ।
ਇਹ ਤਾਂ ਉਦਾਂ ਹੀ ਮਰ ਜੇ ਨੋ ਮਾਰੋ, ਇਹ ਤਾਂ ਲੱਥ ਜਾਂਦਾ ਸਟਿੱਕਰ ਇਹਦਾ।
ਦੇਖਿਆ ਫਿਰ ਤੈਨੂੰ ਆਪਾਂ ਸਹੀ ਕਹਿੰਦੇ ਸੀਗੇ। ਉਹ ਆਪਣੀ ਆਵਾਜ਼ਾਂ ਇੱਕ ਵਾਰੀ ਉੱਚੀ ਬੋਲਦੀ, ਇੱਕ ਵਾਰੀ ਹੌਲੀ ਬੋਲਦੀ, ਦੋ ਵਾਰੀ ਆਵਾਜ਼ਾਂ ਮਾਰਦੀ ਉਹ।
ਆਹ ਪਾਪਾ ਇਦਾਂ ਬਣਿਆ।
ਆਹੋ, ਇਹੋ ਜਿਹੀ ਨਹੀਂ ਗੱਲ
ਇੱਕ ਵਾਰੀ ਕਹਿੰਦੀ ਚਾਹ, ਫਿਰ ਕਹਿੰਦੀ ਚਾਹ ਚਾਹ ਚਾਹ,
ਪਾਪਾ ਇਦਾਂ ਇਦਾਂ ਨਾ ਮੈਡਮਾਂ ਬੋਲਦੀਆਂ ਹੁੰਦੀਆਂ।
ਪਾਪਾ ਪਾਪਾ।
ਅਸੀਂ ਤਾਂ ਕਰਦੀ ਆ। ਮੈਂ ਵੀ ਇਹੀ ਕਹਿੰਦੀ ਸੀ, ਸਹਿਜ ਨਹੀਂ ਸੁਣਦਾ, ਉਹ ਫੜਾ ਸਾਬਾ।
ਹਾਂਜੀ
ਬੋਲਦੀ ਕਿੱਦਾਂ ਤੂੰ ਕੁੜੀ ਨੂੰ? ਹੈਂ, ਏਦਾਂ ਬੋਲੀ ਤਾਂ ਫਿਰ ਨਿਆਣੇ ਨੂੰ ਏਦਾਂ ਬੋਲ।
ਉਹਨੇ ਕਹਿਣਾ ਹੀ ਨਹੀਂ ਸੁਣਦੀ, ਮੈਂ ਹੁਣ ਕਰਾਂ। ਯੈਸ।
सहज बेटे, आपको मैंने कितनी बारी बोला कि आप वो चीज़ लेकर आओ, आप लेकर क्यों नहीं आए?
ਬੇਟਿਆਂ ਦੀਆਂ ਹਰਕਤਾਂ ਨਹੀਂ ਨਾ ਇਦਾਂ ਦੀਆਂ ਬੇਟਿਆਂ ਦੀਆਂ।
आपको थप्पड़ा की कमी है।
ਅੱਗੇ ਰੋਟੀਆਂ ਸੁੱਕੀਆਂ ਜਾਂਦੀਆਂ, ਗੈਸ ਪਾਣੀ ਕਿੱਦਾਂ ਦਾ ਆਇਆ ਕਰਤਾ ਹੁਣ।
ਬੰਦਿਆਂ ਨੂੰ ਰੋਟੀ ਧਿਆਨ ਰੱਖੇ ਤੇ ਰੱਬ ਦਾ ਨਾਂ ਲੈ,
ਪਾਪਾ
ਸ਼ਾਇਦ ਪੌਣਾ ਫੜਾਈ,
ਆਪੇ ਸਹੀ ਬਣੀ ਜਾਣੀ। ਕਾਨਫਰੰਸ
ਪੌਣਾ ਫੜਾਈ।
ਹੋਣਾ ਮੇਰੇ ਨਹੀਂ ਕਾਨਫਰੰਸ
ਉਹ ਵੀ ਫੜਾ ਦੋ ਇੱਕ ਪਲੇਟ ਇੱਥੇ ਰੱਖਣ ਨੂੰ।
ਪਲੇਟ ਦਿਓ ਪਾਪਾ।
ਫੇਰ ਹੀ ਬਾਨੀ ਦਾਲ ਇੱਥੇ ਕਿੱਦਾਂ ਗੈਸ ਚੱਲਣ ਦਿਆ ਹੋਊ ਨਹੀਂ। ਸੁੱਕੀਆਂ ਸੁੱਕੀਆਂ ਰੋਟੀਆਂ ਬਣਦੀਆਂ।
ਹਜੇ ਤੱਕ ਵੀ ਨਹੀਂ ਚੱਲਿਆ ਤੇ
ਹਾਂ,
ਯਾਰ ਇਹ ਕਿੱਦਾਂ ਹੋ ਗਿਆ? ਇਦਾਂ ਤਾਂ ਨਹੀਂ ਹੋ ਸਕਦੀ। ਤੈਨੂੰ ਕੱਲ੍ਹ ਨੂੰ ਸਫਾਈ ਕਰਨੀ ਪੈਣੀ ਚੰਗੀ, ਪਾਣੀ ਪੈ ਗਿਆ ਵਿੱਚ।
ਮੋਮਬੱਤੀ ਵਾਂਗੂ ਚੱਲਣ ਦਿਆ ਦੂਜਾ ਹੀ।
ਦੱਸਿਓ ਜੀ, ਗੈਸ ਦੀ ਨਾ ਆਪਾਂ ਅਲਟਰੇਸ਼ਨ ਕਰਨੀ ਆ, ਦੱਸਿਓ ਕਿੱਦਾਂ ਕਰੀਏ ਕੱਲ੍ਹ ਨੂੰ। ਸੱਚ ਸਰਵਿਸ
ਪਾਪਾ ਪਾਪਾ, ਉਹ ਫਿਰ ਹੌਲੀ ਹੌਲੀ ਬੋਲਦੀ
ਪਾਪਾ
ਜਿੱਦਾਂ ਇਹਦੇ ਕੋਲ ਪਿੱਛੇ ਕੋਈ ਹੋਰ ਬੋਲਦਾ ਹੁੰਦੇ ਹੈ ਨਾ,
ਇਹਨੇ ਕਿਤੇ ਸੁਣਿਆ ਆਮ ਬੋਲਦਾ ਮੈਨੂੰ ਲੱਗਦਾ ਕੋਈ।
ਜਿੱਦਾਂ ਕੋਈ ਬੋਲਦਾ ਨਹੀਂ ਹੈਗਾ, ਪਾਪਾ ਪਾਪਾ।
ਦੋ ਵਾਰੀ ਸੁਣਦੀ ਨਾ ਆਵਾਜ਼ ਇਹਨੂੰ, ਤਾਂ ਜਾਂ ਦੋ ਵਾਰੀ ਕਰਦੀ ਏ।
ਦੋ ਵਾਰੀ ਕਿੱਥੋਂ ਸੌਂਦੀ ਹੈ ਨਾ।
ਏਦਾਂ ਕਹਿੰਦੀ ਪਾਪਾ ਪਾਪਾ।
ਲਓ ਵੀ ਦੋਸਤੋ, ਹੁਣ ਆਪਾਂ ਇਹਦਾ ਪ੍ਰੋਸੈਸ ਜਿਹੜਾ ਕੱਲ੍ਹ ਨੂੰ ਸੈਟਿੰਗ ਕਰਦੇ ਆ ਕੁਛ ਰਸੋਈ ਦੀ ਅਲੱਗ, ਕਿਉਂਕਿ ਜਿੱਦਾਂ ਆਪਾਂ ਹੁਣ ਨਾ ਇੱਥੇ ਸਾਹਮਣੇ ਫਰੰਟ ਤੇ ਫਰਿੱਜ ਮੂੰਹ ਤੇ ਆ ਕੇ ਵੱਜਦੀ ਆ, ਠੀਕ ਆ ਜੀ। ਤੇ ਇੱਧਰ ਭਾਂਡੇ ਧੋਣ ਵਾਲਾ ਜਿਹੜਾ ਬਣਾਇਆ ਹੈਗਾ ਆਪਾਂ, ਤੇ ਇੱਧਰ ਜਿਹੜੇ ਆਪਾਂ ਭਾਂਡੇ ਧੋਨੇ ਆ ਤੇ ਨਾ ਤਾਂ ਇੱਥੇ ਇੱਕ ਜਿਹੜੀ ਆ ਸਫਾਈ ਹੁੰਦੀ ਆ ਤੇ ਨਾ ਹੀ ਇੱਥੇ ਹਵਾ ਲੱਗਦੀ ਆ। ਜੇ ਆਪਾਂ ਭਾਂਡੇ ਧੋਨੇ ਆ ਤਾਂ ਇੱਧਰ ਮਸ਼ੀਨ ਤੇ ਪਾਣੀ ਡਿੱਗਦਾ ਆ, ਮਸ਼ੀਨ ਤੇ ਤਾਂ ਕੱਪੜਾ ਦਿੱਤਾ ਆ ਆਪਾਂ ਨਾਲ ਹੀ ਦੇ ਦਿੱਤਾ ਕਿ ਚਲੋ ਪਾਣੀ ਨਾ ਡਿੱਗੇ ਉੱਤੇ। ਇੱਕ ਇੱਥੇ ਨਿਆਣੇ ਸਾਡੇ ਜਿਹੜੇ ਹੈਗੇ ਆ, ਇਹ ਸਾਹਮਣੇ ਆ ਕੇ ਤਾਂ ਇੱਦਾਂ ਖਰਾਬ ਕਰਦੇ ਆ ਫਰਿੱਜ ਨੂੰ ਵੀ। ਤੇ ਕੱਲ੍ਹ ਨੂੰ ਸੈਟਿੰਗ ਕਰਦੇ ਆ, ਦੱਸਿਓ ਜੀ ਕਿੱਥੇ ਲਗਾਈਏ। ਆ ਆਪਣੀ ਰਸੋਈ ਹੈਗੀ ਆ ਜੀ, ਤੇ ਰਸੋਈ 'ਚ ਸਾਰੇ ਪਲੀਜ਼ ਇਦਾਂ ਦਾ ਗੱਤਾ ਨਾ ਲਿਓ ਕੋਈ ਵੀ।
ਪਲੀਜ਼ ਇਦਾਂ ਦਾ ਗੱਤਾ ਕੋਈ ਨਾ ਲੈ।
ਜੱਸੂ ਪੁੱਤ, ਕੀ ਕਹਿਣਾ? ਪਾਣੀ ਨਾਲ ਖੇਡੀ ਜਾਂਦੀ ਇੱਥੇ।
ਮੈਂ ਤਾਂ ਫਸ ਗਈ ਆ, ਹੋਰ ਕੋਈ ਨਾ ਫਸੇ, ਮੈਂ ਤਾਂ ਫਸ ਗਈ ਆ।
ਚਲੋ ਚਲੋ ਚਲੋ, ਆ ਜਾਓ ਆ ਜਾਓ, ਚਲੋ। ਹੂੰ
ਬਾਬਾ ਸੱਚੀ ਕਹਿੰਦੀ ਆ।
ਹੂੰ ਅੱਜ ਦੇ ਵਾਲ ਖੁੱਲੇ ਛੱਡੇ ਆ ਸ਼ੈਂਪੂ ਨਾਲ ਧੋ ਕੇ, ਤੇ ਐ ਉਹ ਗੁੱਤਾਂ ਕਰ ਕਰਕੇ ਨਾ ਕੁੰਡਲ ਪਾਤੇ, ਉਹਦੇ ਸਿੱਧੇ ਸੀ ਵਾਲ ਇਹਦੇ ਵਿਚਾਰੀ ਦੇ। ਹੁਣ ਜੇ ਰਿਲੈਕਸ ਆ, ਜਿੱਦਾਂ ਮਰਜੀ ਨਾ ਕੰਫਰਟੇਬਲ ਜਿਹੀ ਆ, ਸਿਲਕੀ ਜਿਹੇ ਵਾਲ ਹੋ ਗਏ।